ਵਾਲੀ ਇਹ ਸ਼ਰਟ ਰਹੂਗੀ, ਜਿਵੇਂ ਦੇਖ ਸਕਦੇ ਹੋ ਆਫ ਵਾਈਟ ਕਲਰ ਦੇ ਵਿੱਚ। ਫਿਰ ਤੁਸੀਂ ਇਸ ਤਰ੍ਹਾਂ ਨਿਊ ਨਿਊ। ਸਤਿ ਸ਼੍ਰੀ ਅਕਾਲ ਜੀ। ਫਸਟ ਜੋ ਮੇਰੇ ਸੂਟ ਪਾਇਆ ਹੋਇਆ, ਇਹਦੀ ਬਹੁਤ ਇਨਕੁਆਇਰੀ ਆਈ ਸੀਗੀ। ਇਸ ਤਰ੍ਹਾਂ ਦੀ ਸ਼ਰਟ ਤੇ ਆਪਾਂ ਨਿੱਕੀ ਨਿੱਕੀ ਬੂਟੀ ਨਾਲ ਡਿਜ਼ਾਈਨ ਕੀਤਾ ਹੋਇਆ। ਪਹਿਲਾਂ ਬਹੁਤ ਕਸਟਮਰ ਦੀ ਡਿਮਾਂਡ ਆਉਂਦੀ ਸੀ। ਇਸ ਤਰ੍ਹਾਂ ਨਿੱਕੀ ਨਿੱਕੀ ਬੂਟੀ ਨਾਲ ਆਪਾਂ ਸ਼ਰਟ ਤੇ ਵਰਕ ਕੀਤਾ। ਇਹ ਵਾਲਾ ਵਰਕ ਆਊਗਾ ਜੀ ਇਹਦੀ ਬਾਜੂ ਦੇ ਉੱਪਰ, ਨੈਕ ਦੇ ਉੱਪਰ ਆਪਾਂ ਲੈਸ ਨਾਲ ਪੂਰੀ ਫਿਨਿਸ਼ਿੰਗ ਦਿੱਤੀ ਹੈ। ਇਸ ਤਰ੍ਹਾਂ ਬਾਜੂ ਦੇ ਉੱਪਰ ਆਪਾਂ ਲੈਸ ਨਾਲ ਫਿਨਿਸ਼ਿੰਗ ਦਿੱਤੀ ਹੈ। ਇਹਦੀ ਵੀਡੀਓ ਅਸੀਂ ਹੁਣੇ ਲੇਟੈਸਟ ਪੋਸਟ ਕੀਤੀ ਹੈ। ਅਗਰ ਤੁਸੀਂ ਪ੍ਰੋਪਰ ਡਿਜ਼ਾਈਨ ਦੇਖਣਾ ਚਾਹੁੰਦੇ ਹੋ, ਤੁਸੀਂ ਵੀਡੀਓ ਵੀ ਦੇਖ ਸਕਦੇ ਹੋ। ਬਾਟਮ ਤੇ ਵੀ ਇਹਦੀ ਤਾਂ ਵਰਕ ਹੈ। ਇਸ ਤਰ੍ਹਾਂ ਨਾਲ ਕੰਟਰਾਸਟ ਦੀ ਬਾਟਮ ਹੈ। ਸੇਮ ਹੀ ਜਿਸ ਤਰ੍ਹਾਂ ਆਪਾਂ ਬਾਜੂ ਦੇ ਉੱਪਰ ਵਰਕ ਕੀਤਾ ਹੋਇਆ, ਉਸੇ ਤਰ੍ਹਾਂ ਸੇਮ ਆਪਾਂ ਵਰਕ ਇਹਦੀ ਬਾਟਮ ਦੇ ਉੱਪਰ ਕੀਤਾ ਹੋਇਆ ਹੈ। ਬਹੁਤ ਹੀ ਪਿਆਰਾ ਸੂਟ ਹੈ ਜੀ। ਇਸ ਤਰ੍ਹਾਂ ਡਿਜ਼ਾਈਨ ਬਣੂਗਾ। ਇਹ ਸ਼ਰਟ ਰਹੂਗੀ ਪ੍ਰੋਪਰ, ਇਸ ਤਰ੍ਹਾਂ ਬਾਜੂ ਤੇ ਵਰਕ ਆਊਗਾ ਤੇ ਪੰਦਰਾਂ ਸੌ ਇਹਦਾ ਪ੍ਰਾਈਸ ਰਹੂਗਾ ਜੀ। ਸਕਰੀਨਸ਼ਾਟ ਲੈ ਕੇ ਤੁਸੀਂ ਮੰਗਵਾ ਸਕਦੇ ਹੋ, ਜੋ ਨੰਬਰ ਤੁਹਾਨੂੰ ਮੈਂਸ਼ਨ ਕੀਤਾ ਹੋਇਆ ਅੱਠ ਅੱਠ ਚਾਰ ਸੱਤ ਛੇ ਜ਼ੀਰੋ ਜ਼ੀਰੋ ਦੋ ਚਾਰ ਨੌਂ। ਪੰਦਰਾਂ ਸੌ ਇਹਦਾ ਪ੍ਰਾਈਸ ਰਹੂਗਾ। ਡਿਜ਼ਾਈਨ ਤੁਹਾਨੂੰ ਮੈਂ ਸ਼ੋਅ ਕਰ ਦਿੱਤਾ। ਇਸ ਤਰ੍ਹਾਂ ਬਾਜੂ ਦੇ ਉੱਪਰ ਵਰਕ ਆਊਗਾ, ਜਿਸ ਤਰ੍ਹਾਂ ਮੇਰੇ ਵੀਅਰ ਕੀਤਾ ਹੋਇਆ, ਸੇਮ ਹੀ ਕਲਰ ਦੇ ਵਿੱਚ ਤੁਹਾਨੂੰ ਇਹ ਮਿਲ ਜੂਗਾ। ਜਿਹਨੇ ਵੀ ਬੁੱਕ ਕਰਵਾਉਣਾ, ਆਪਣਾ ਜਲਦੀ ਜਲਦੀ ਬੁੱਕ ਕਰਵਾ ਲਓ। ਇੱਕ ਵਾਰ ਮੈਂ ਤੁਹਾਨੂੰ ਓਪਨ ਵੀ ਕਰਕੇ ਦਿਖਾ ਦਿੰਨੀ ਆ। ਬਹੁਤ ਹੀ ਪ੍ਰੀਮੀਅਮ ਕਾਟਨ ਦਾ ਸਟੱਫ ਹੈ, ਲਾਈਨਿੰਗ ਦੀ ਜ਼ਰੂਰਤ ਨਹੀਂ ਹੈ, ਕੱਪੜਾ ਖਰਾਬ ਨਹੀਂ ਹੁੰਦਾ, ਧੋਏ ਤੋਂ ਸ਼ਾਈਨ ਨਹੀਂ ਖਰਾਬ ਹੋਊਗੀ। ਹਾਂਜੀ, ਜਿਵੇਂ ਤੁਸੀਂ ਹੁਣ ਆਰਡਰ ਬੁੱਕ ਕਰੋਗੇ ਤਾਂ ਸਵੇਰ ਡਿਸਪੈਚ ਹੋ ਜਾਊਗਾ। ਇਹ ਤੁਸੀਂ ਵੇਖ ਸਕਦੇ ਹੋ, ਸ਼ਾਈਨ ਬਿਲਕੁਲ ਖਰਾਬ ਨਹੀਂ ਹੋਊਗੀ ਸੂਟ ਦੀ ਅਗਰ ਤੁਸੀਂ ਧੋਵੋਗੇ ਤਾਂ। ਇਸ ਤਰ੍ਹਾਂ ਸ਼ਰਟ ਦੇ ਉੱਪਰ ਨਿੱਕੀ ਨਿੱਕੀ ਬੂਟੀਆਂ ਵਾਲਾ ਡਿਜ਼ਾਈਨ ਹੈ, ਵਿਦਆਊਟ ਦੁਪੱਟਾ ਹੈ ਜੀ ਪੰਦਰਾਂ ਸੌ ਦਾ। ਇਸ ਤਰ੍ਹਾਂ ਬਾਜੂ ਦੇ ਉੱਪਰ ਵਰਕ ਆਊਗਾ। Thank you ਜੀ, thank you so much. ਇਸ ਤਰ੍ਹਾਂ ਵਰਕ ਆਊਗਾ ਪੌਂਚਿਆਂ ਦੇ ਉੱਪਰ। ਪੰਦਰਾਂ ਸੌ ਪ੍ਰਾਈਸ ਰਹੂਗਾ। ਸਕਰੀਨਸ਼ਾਟ ਲੈ ਕੇ ਤੁਸੀਂ ਮੰਗਵਾ ਸਕਦੇ ਹੋ। ਸ਼ਰਟ ਤੇ ਨੈਕ ਦੇ ਉੱਪਰ, ਬਾਜੂ ਦੇ ਉੱਪਰ ਕਿਵੇਂ ਵੀ ਤੁਸੀਂ। ਹਾਂਜੀ ਹਾਂਜੀ ਪਿਓਰ ਖਾਦੀ ਕਾਟਨ ਦਾ ਸਟੱਫ ਹੈ। ਸਗੋਂ ਖਾਦੀ ਕਾਟਨ ਨਾਲੋਂ ਵੀ ਪ੍ਰੀਮੀਅਮ ਸਟੱਫ ਆਪਾਂ ਇਹਦੇ ਵਿੱਚ ਯੂਜ਼ ਕੀਤਾ ਹੋਇਆ ਹੈ। ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਜਲਦੀ ਮੰਗਵਾ ਸਕਦੇ ਹੋ। ਨੈਕਸਟ ਆਪਾਂ ਚਿਕਨ ਦੇ ਵਿੱਚ ਨੈਕਸਟ ਆਪਾਂ ਚਿਕਨ ਦੇ ਵਿੱਚ ਲੈ ਕੇ ਆਏ ਹਾਂ, ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਇਹ ਤੁਸੀਂ ਸ਼ਰਟ ਵੀ ਬਣਵਾ ਸਕਦੇ ਹੋ, ਇਸ ਤਰ੍ਹਾਂ ਸ਼ਰਟ ਜਾਂ ਬਾਟਮ ਵੀ ਬਣਾ ਸਕਦੇ ਹੋ। ਇਸ ਤਰ੍ਹਾਂ ਨਾਲ ਜੀ ਚਿਕਨ ਦੀ ਕਢਾਈ ਵਾਲਾ ਇਹ ਤੁਸੀਂ ਸ਼ਰਟ ਵੀ ਬਣਾ ਸਕਦੇ ਹੋ, ਬਾਟਮ ਵੀ ਬਣਾ ਸਕਦੇ ਹੋ, ਦੇਖ ਸਕਦੇ ਹੋ। ਇਸ ਤਰ੍ਹਾਂ ਉਹ ਰਹੂਗਾ ਤੇ ਨਾਲ ਰਹੂਗਾ ਜੀ ਇਹਦੇ ਦੁਪੱਟਾ। ਚਿਕ ਇਹਦੀ ਤੁਸੀਂ ਬਾਟਮ ਬਣਵਾ ਲਈ, ਇਹ ਸ਼ਰਟ ਰਹੂਗੀ, ਜਿਵੇਂ ਦੇਖ ਸਕਦੇ ਹੋ ਆਫ ਵਾਈਟ ਕਲਰ ਦੇ ਵਿੱਚ ਫਲਾਵਰਸ ਨੇ। ਇਸ ਤਰ੍ਹਾਂ ਬਾਟਮ ਦੇ ਉੱਪਰ ਵਰਕ ਆਊਗਾ, ਇਹ ਚਿਕਨ ਦੀ ਬਾਟਮ ਰਹੂਗੀ, ਨਾਲ ਇਹਦਾ ਦੁਪੱਟਾ ਰਹੂਗਾ ਜੀ ਪਿਓਰ ਚਿਕਨ ਦਾ। ਇਹ ਦੇਖ ਸਕਦੇ ਹੋ। ਇਹ ਦੁਪੱਟਾ ਤੁਸੀਂ ਕਿਸੇ ਹੋਰ ਸੂਟ ਨਾਲ ਵੀ ਅਗਰ ਵੀਅਰ ਕਰਨਾ ਹੋਵੇ, ਕਿਵੇਂ ਵੀ ਤੁਸੀਂ ਵੀਅਰ ਕਰ ਸਕਦੇ ਹੋ। ਇਸ ਤਰ੍ਹਾਂ ਸਟੋਨਸ ਨਾਲ ਵਿੱਚ ਸਿੱਪੀ ਦਾ ਵਰਕ ਹੋਇਆ ਹੋਇਆ, ਪੂਰੀ ਸ਼ਰਟ ਦੇ ਉੱਪਰ ਜਾਲ ਪਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਹਾਂਜੀ, ਪ੍ਰਾਈਸ ਮੈਂ ਦੱਸ ਦਿੰਦੀ ਹਾਂ। ਇਸ ਤਰ੍ਹਾਂ ਸ਼ਰ ਪੂਰੀ ਦੁਪੱਟੇ ਦੇ ਉੱਪਰ ਜਾਲ ਮਿਲੂਗਾ। ਇਹ ਦੁਪੱਟਾ ਰਹੂਗਾ, ਫੁੱਲ ਢਾਈ ਮੀਟਰ ਦਾ ਦੁਪੱਟਾ ਹੈ।
ਫੁੱਲ ਢਾਈ ਮੀਟਰ ਦਾ ਦੁਪੱਟਾ ਰਹੂਗਾ ਜੀ। ਇਸ ਤਰ੍ਹਾਂ ਸ਼ਰਟ ਰਹੂਗੀ, ਇਸ ਤਰ੍ਹਾਂ ਰਹੂਗੀ ਨਾਲ ਬਾਟਮ। ਬਾਰਾਂ ਸੌ ਰੁਪਏ ਸੂਟ ਦਾ ਪ੍ਰਾਈਸ ਹੈ ਕੰਪਲੀਟ ਸੂਟ ਦਾ। ਸਕਰੀਨਸ਼ਾਟ ਲੈ ਕੇ ਤੁਸੀਂ ਮੰਗਵਾ ਸਕਦੇ ਹੋ। ਬਾਰਾਂ ਸੌ ਇਹਦਾ ਪ੍ਰਾਈਸ ਰਹੂਗਾ। ਇਸ ਤਰ੍ਹਾਂ ਸ਼ਰਟ ਤੇ ਵਰਕ ਹੈ। ਇਹ ਜੀ ਵਰਕ ਹੈਗਾ ਇਹਦੀ ਬਾਟਮ ਦੇ ਉੱਪਰ। ਇਹ ਮਤਲਬ ਇਸ ਤਰ੍ਹਾਂ ਸ਼ਰਟ ਪਲੇਨ ਹੈ ਤੇ ਬਾਟਮ ਤੇ ਵਰਕ ਹੈ। ਇਹ ਚਿਕਨ ਵਾਲੀ ਇਸ ਤਰ੍ਹਾਂ ਬਾਟਮ ਹੈ ਜੀ, ਇਸ ਤਰ੍ਹਾਂ ਹੈਗਾ ਦੁਪੱਟਾ। ਬਾਰਾਂ ਸੌ ਰੁਪਏ ਦਾ ਪ੍ਰਾਈਸ ਹੈ, ਬਾਰਾਂ ਸੌ ਰੁਪਏ ਪ੍ਰਾਈਸ ਹੈ ਜੀ ਇਹ ਸੂਟ ਦਾ। ਬਾਰਾਂ ਸੌ ਪ੍ਰਾਈਸ ਹੀ ਨਾ ਇਹਦਾ, ਬਾਰਾਂ ਸੌ, ਹਾਂਜੀ, ਬਾਰਾਂ ਸੌ ਰੁਪਏ ਪ੍ਰਾਈਸ ਹੈ। ਸਕਰੀਨਸ਼ਾਟ ਲੈ ਕੇ ਤੁਸੀਂ ਮੰਗਵਾ ਸਕਦੇ ਹੋ। ਅਗਰ ਕੱਲੀ ਬਾਟਮ ਲੈਣੀ ਹੋਵੇ ਚਿਕਨ ਦੀ, ਆਹ ਵਾਲੀ ਡੇਢ ਸੌ ਰੁਪਏ ਮੀਟਰ ਹੈ ਜੀ।
ਡੇਢ ਸੌ ਰੁਪਏ ਮੀਟਰ।
ਤੁਸੀਂ ਕਿਵੇਂ ਵੀ ਲੈ ਸਕਦੇ ਹੋ।
ਐਕਸਟਰਾ ਚਾਰਜ ਲੱਗਣਗੇ ਕੋਰੀਅਰ।
ਕੋਰੀਅਰ ਦੇ ਚਾਰਜਿਸ ਐਕਸਟਰਾ ਲੱਗਣਗੇ। ਡੇਢ ਸੌ ਰੁਪਏ ਮੀਟਰ ਰਹੂਗੀ ਅਗਰ ਤੁਸੀਂ ਇਕੱਲੀ ਬਾਟਮ ਲੈਣੀ ਹੈ। ਅਗਰ ਤੁਸੀਂ ਇਸ ਤਰ੍ਹਾਂ ਇਕੱਲਾ ਦੁਪੱਟਾ ਲੈਣਾ ਤਾਂ ਛੇ ਸੌ ਰੁਪਏ ਦਾ ਦੁਪੱਟਾ ਹੈ, ਇਹ ਵੀ ਤੁਸੀਂ ਇਕੱਲਾ ਲੈ ਸਕਦੇ ਹੋ। ਇਸ ਤਰ੍ਹਾਂ ਸਿੱਪੀ ਵਰਕ ਹੋਇਆ ਹੋਇਆ ਜੀ ਦੁਪੱਟੇ ਦੇ ਉੱਪਰ, ਫੁੱਲ ਜਾਲ ਬਣਿਆ ਹੋਇਆ। ਹੋਪ ਤੁਹਾਨੂੰ ਸ਼ੋ ਹੋ ਰਿਹਾ ਹੋਊਗਾ। ਬਾਰਾਂ ਸੌ ਪ੍ਰਾਈਸ ਰਹੂਗਾ।
ਦੇਖਣਾ
ਆਹ ਸੂਟ ਲੈ ਲੈ। ਹਾਂ, ਇਹ ਲੈ ਲੈਣਾ, ਇੱਕ ਪੀਸ ਲੈ। ਹਾਂਜੀ, ਜੋ ਮੈਂ ਵੀਅਰ ਕੀਤਾ ਹੋਇਆ, ਮੈਂ ਸਟਾਰਟਿੰਗ ਦੇ ਵਿੱਚ ਡਿਜ਼ਾਈਨ ਦਿਖਾਇਆ ਹੈ। ਨੈਕਸਟ ਹੈਗਾ ਜੀ ਆਪਣਾ ਇਹ ਵਾਲਾ ਸੂਟ, ਬਹੁਤ ਹੀ ਪਿਆਰਾ ਡਿਜ਼ਾਈਨ ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਨਿਊ ਜਿਹਾ ਨਿਊ ਜਿਹੀ ਸ਼ੇਡ ਹੈ ਇਸ ਤਰ੍ਹਾਂ ਸ਼ਰਟ ਦੀ। ਇਹਦੇ ਵਿੱਚ ਹੋਰ ਕਲਰਸ ਹੈਗੇ ਆ?
ਹੂੰ।
ਹਾਂਜੀ, ਹੋਰ ਕਲਰਸ ਉਹਦੇ ਵਿੱਚ ਮਿਲ ਜਾਣਗੇ ਤੁਹਾਨੂੰ। ਇਸ ਤਰ੍ਹਾਂ ਨੈਕ ਦੇ ਉੱਪਰ ਵਰਕ ਕੀਤਾ ਹੋਇਆ ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਸ਼ਰਟ ਦੇ ਉੱਪਰ ਵਰਕ ਆਊਗਾ ਜੀ। ਇਹ ਘੇਰੇ ਦੀ ਕਢਾਈ ਹੋਈ ਹੈ, ਨਜ਼ਦੀਕ ਤੋਂ ਤੁਹਾਨੂੰ ਸ਼ੋ ਹੋ ਰਿਹਾ ਹੋਊਗਾ। ਪਿਓਰ ਪ੍ਰੀਮੀਅਮ ਕਾਟਨ ਦਾ ਸਟੱਫ ਹੈ, ਕਿਸੇ ਵੀ ਸਟੱਫ ਦੇ ਨੀਚੇ ਲਾਈਨਿੰਗ ਦੀ ਜ਼ਰੂਰਤ ਨਹੀਂ ਹੋਊਗੀ। ਲਗਜ਼ਰੀ ਕਾਟਨ ਇਹਦੇ ਉੱਪਰ ਮੈਂਸ਼ਨ ਕੀਤਾ ਹੋਇਆ ਦੇਖ ਸਕਦੇ ਹੋ ਤੁਸੀਂ। ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ। ਜਿਵੇਂ ਮੈਂ ਵੀਅਰ ਕੀਤਾ ਹੋਇਆ ਸੂਟ, ਦੇ ਨੀਚੇ ਲਾਈਨਿੰਗ ਨਹੀਂ ਲਗਾਈ ਹੋਈ, ਬਿਲਕੁਲ ਵੀ ਸੀਨ ਥਰੂ ਨਹੀਂ ਹੈ। ਜਿਵੇਂ ਲਾਈਟ ਕਲਰ ਹੈ, ਫਿਰ ਵੀ ਨਹੀਂ ਇਹਦੇ ਨੀਚੇ ਅਸੀਂ ਲਾਈਨਿੰਗ ਲਗਾਈ ਹੋਈ, ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਨੈਕ ਦੇ ਉੱਪਰ ਵਰਕ ਆਊਗਾ, ਨਜ਼ਦੀਕ ਤੋਂ ਨੈਕ ਦਾ ਵਰਕ ਚੈੱਕ ਕਰ ਸਕਦੇ ਹੋ। ਇਸ ਤਰ੍ਹਾਂ ਵਰਕ ਕੀਤਾ ਹੋਇਆ ਜੀ ਆਪਾਂ ਇਹਦੇ ਘੇਰੇ ਦੇ ਉੱਪਰ, ਇਹ ਘੇਰੇ ਦਾ ਵਰਕ ਆਊਗਾ। ਬਹੁਤ ਹੀ ਪਿਆਰਾ ਡਿਜ਼ਾਈਨ ਇਹਦੀ ਬਾਜੂ ਦੇ ਉੱਪਰ ਹੋਇਆ ਹੋਇਆ। ਹੈਲੋ ਜੀ, ਸਤਿ ਸ਼੍ਰੀ ਅਕਾਲ। ਬਹੁਤ ਹੀ ਪਿਆਰਾ ਡਿਜ਼ਾਈਨ ਇਹਦੀ ਬਾਜੂ ਦੇ ਉੱਪਰ ਹੋਇਆ ਹੋਇਆ ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਬਾਜੂ ਦੇ ਉੱਪਰ ਵਰਕ ਆਊਗਾ। ਇਹ ਬਾਜੂ ਦਾ ਵਰਕ ਆ ਗਿਆ ਜੀ, ਥੱਲੋਂ ਕੱਟ ਵਰਕ ਹੋ ਜਾਊਗਾ, ਇਹ ਬਾਜੂ ਨੀਚੋਂ ਕੱਟ ਵਰਕ ਹੋ ਜੂ। ਜੇ ਉਹ ਵੀ ਸੂਟ ਤੁਸੀਂ ਬਾਏ ਕਰਨਾ ਹੋਗਾ, ਤੁਸੀਂ ਲਾਈਵ ਦੇ ਵਿੱਚ ਵੀ ਸੈਂਡ ਕਰ ਸਕਦੇ ਹੋ। ਮੈਂ ਬਿਲਕੁਲ ਵਧੀਆ ਜੀ, ਤੁਸੀਂ ਦੱਸੋ ਕਿਵੇਂ ਹੋ? ਇਹ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਬਾਜੂ ਦਾ ਕੱਟ ਵਰਕ ਆਊਗਾ। ਇਹ ਹੈਗਾ ਜੀ ਸ਼ਰਟ, ਇਸ ਤਰ੍ਹਾਂ ਸ਼ਰਟ ਤੇ ਵਰਕ ਆਊਗਾ। ਪ੍ਰਾਈਸ ਹੈ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਆਪਸ਼ਨ ਦਿਖਾ ਦਿੰਦੀ ਹਾਂ ਜਿਹੜੇ ਜਿਹੜੇ ਵੀ ਹੈਗੇ ਆ।
ਖੋਲ ਕੇ ਦਿਖਾ ਦੇ।
ਇੱਕ ਇਹਦੇ ਵਿੱਚ ਤੁਹਾਨੂੰ ਲਵੈਂਡਰ ਵੀ ਮਿਲ ਜੂਗਾ। Thank you ਜੀ। ਇੱਕ ਇਹਦੇ ਵਿੱਚ ਤੁਹਾਨੂੰ ਇਹ ਲਵੈਂਡਰ ਵੀ ਮਿਲ ਜੂਗਾ।
ਇਹੋ ਪਿਆ ਉਹ ਪਿੱਛੇ ਤੇਰੇ।
ਇਹਦੇ ਵਿੱਚ ਤੁਹਾਨੂੰ ਇਹ ਅਨੀਅਨ ਸ਼ੇਡ ਵੀ ਮਿਲ ਜੇਗੀ ਜੀ।
ਪਾਊਡਰ ਬਲੂ ਕਲਰ ਹੋ ਪਿਆ।
ਪਾਊਡਰ ਬਲੂ,
ਵਾਈਟ ਦੇ ਥੱਲੇ।
ਇਹਦੇ 'ਚ ਤੁਹਾਨੂੰ ਪਾਊਡਰ ਬਲੂ ਕਲਰ ਵੀ ਮਿਲ ਜੂਗਾ। ਇਹ ਚਾਰ ਕਲਰਸ ਮਿਲ ਜਾਣਗੇ ਜੀ, ਕੋਈ ਵੀ ਤੁਸੀਂ ਬਾਏ ਕਰ ਸਕਦੇ ਹੋ, ਵੇਖ ਸਕਦੇ ਹੋ। ਇਸ ਤਰ੍ਹਾਂ ਚਾਰ ਕਲਰਸ ਮਿਲ ਜਾਣਗੇ।
ਹੋਪ ਤੁਸੀਂ ਸਕਰੀਨਸ਼ਾਟ ਲੈ ਲਿਆ ਹੋਗਾ। ਚਾਰ ਕਲਰਸ ਮਿਲ ਜਾਣਗੇ, ਪੰਦਰਾਂ ਸੌ ਰੁਪਏ ਪ੍ਰਾਈਸ ਹੈ। ਮੈਂ ਸਾਰੇ ਓਪਨ ਕਰਕੇ ਦਿਖਾ ਦਿੰਨੀ ਆ। Thank you ਜੀ, thank you so much. ਇਹ ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਇਹ ਲਵੈਂਡਰ ਕਲਰ ਹੈ ਫਸਟ ਕਲਰ। ਇੱਕ ਹੈਗਾ ਇਹਦੇ ਵਿੱਚ ਸਕਾਈ ਬਲੂ ਜਾਂ ਪਾਊਡਰ ਬਲੂ ਆਪਾਂ ਕਹਿ ਸਕਦੇ ਹਾਂ। ਹਾਂਜੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਹੈ, ਤੁਸੀਂ ਘਰ ਬੈਠੇ ਆਪਣਾ ਸੂਟ ਮੰਗਵਾ ਸਕਦੇ ਹੋ। ਇਸ ਤਰ੍ਹਾਂ ਇਹ ਸ਼ਰਟ, ਇਹ ਵਾਲਾ ਕਲਰ ਆ ਗਿਆ ਜੀ। ਨੈਕਸਟ ਹੈਗਾ ਇਹ ਵਾਲਾ ਕਲਰ ਅਨੀਅਨ ਸ਼ੇਡ ਦੇ ਵਿੱਚ, ਇਹ ਵੀ ਤੁਸੀਂ ਬਾਏ ਕਰ ਸਕਦੇ ਹੋ। ਇਹ ਅਨੀਅਨ ਸ਼ੇਡ ਦਾ ਆ ਗਿਆ। ਚਾਰ ਕਲਰਸ ਨੇ ਟੋਟਲ। ਇਹ ਹੈਗਾ ਜੀ ਗ੍ਰੀਨ ਦੇ ਵਿੱਚ। ਟੋਟਲ ਚਾਰ ਕਲਰਸ ਹੋਣਗੇ। ਪ੍ਰੀਮੀਅਮ ਸਟੱਫ ਆਪਾਂ ਇਹਦੇ ਵਿੱਚ ਯੂਜ਼ ਕੀਤਾ ਹੋਇਆ। ਸਟੱਫ ਦੀ ਸਟੱਫ ਦੀ ਪੂਰੀ ਗਾਰੰਟੀ ਹੈ, ਧੋਏ ਤੋਂ ਖਰਾਬ ਨਹੀਂ ਹੋਊਗਾ, ਨਾ ਸ਼ਾਈਨ ਜਾਊਗੀ। ਘਰ ਬੈਠੇ ਤੁਸੀਂ ਮੰਗਵਾ ਸਕਦੇ ਹੋ। ਆਨਲਾਈਨ ਪੇਮੈਂਟ ਅਗਰ ਨਹੀਂ ਤੁਹਾਡੇ ਕੋਲ ਅਵੇਲੇਬਲ ਹੈਗੀ, ਤੁਸੀਂ ਕੈਸ਼ ਔਨ ਡਿਲੀਵਰੀ ਵੀ ਮੰਗਵਾ ਸਕਦੇ ਹੋ ਜੀ। ਹਾਂਜੀ, ਕਰੇਪ ਦੇ ਉੱਪਰ ਵੀ ਲੈ ਕੇ ਆਵਾਂਗੇ, ਹਲੇ ਕਰੇਪ ਦਾ ਸੀਜ਼ਨ ਨਹੀਂ ਹੈ, ਇਸ ਕਰਕੇ ਅਸੀਂ ਹਲੇ ਕਰੇਪ ਨਹੀਂ ਲੈ ਕੇ ਆਏ। ਨੈਕਸਟ ਹੈਗਾ ਜੀ, ਜਿਹੜਾ ਸੂਟ ਅੱਜ ਅਸੀਂ ਰੀਲ ਅਪਲੋਡ ਕੀਤੀ ਸੀ, ਉਹਦੇ ਵਿੱਚ ਇੱਕ ਪੀਸ ਰਹਿ ਗਿਆ ਬਲੈਕ ਕਲਰ ਦਾ, ਇਹ ਮੈਂ ਸ਼ੋਅ ਕਰਨਾ ਭੁੱਲ ਗਈ ਸੀਗੀ। ਹਾਂਜੀ, thank you ਜੀ, thank you. ਹਾਂਜੀ, ਜੋ ਮੈਂ ਵੀਅਰ ਕੀਤਾ ਸੇਮ ਸੂਟ ਤੁਹਾਨੂੰ ਮਿਲ ਜੇਗਾ, ਅਵੇਲੇਬਲ ਹੈਗਾ। ਤੁਸੀਂ ਲਾਈਵ ਐਂਡ ਹੋਣ ਤੋਂ ਬਾਅਦ ਮੈਸੇਜ ਕਰ ਦਿਓ, ਚਾਹੇ ਹੁਣ ਮੈਸੇਜ ਕਰ ਦਿਓ। ਘੇਰਾ ਤੁਸੀਂ ਇਹ ਸੂਟ ਦਾ ਕਿੰਨਾ ਵੀ ਰੱਖ ਸਕਦੇ ਹੋ। ਇਸ ਤਰ੍ਹਾਂ ਵਰਕ ਹੋਇਆ ਹੋਇਆ ਜੀ, ਸਾਢੇ ਅੱਠ ਸੌ ਰੁਪਏ ਪ੍ਰਾਈਸ ਰਹੂਗਾ। ਬਾਜੂ ਦੇ ਉੱਪਰ ਵਰਕ ਆਊਗਾ, ਘੇਰੇ ਦੇ ਉੱਪਰ ਵਰਕ ਆਊਗਾ। ਇਹ ਬਾਜੂ ਦਾ ਵਰਕ ਆ ਗਿਆ। ਪਿਓਰ ਪ੍ਰੀਮੀਅਮ ਸਟੱਫ ਹੈ ਕਾਟਨ ਦੇ ਵਿੱਚ। ਇਹ ਦੇਖ ਸਕਦੇ ਹੋ ਤੁਸੀਂ, ਮੈਕ ਦੀ ਕਾਟਨ ਬਹੁਤ ਵਧੀਆ ਆਪਾਂ ਯੂਜ਼ ਕੀਤੀ ਹੋਈ ਹੈ। ਸਾਢੇ ਅੱਠ ਸੌ ਰੁਪਏ ਸੂਟ ਦਾ ਪ੍ਰਾਈਸ ਹੈ। ਬਿਲਕੁਲ ਰੇਸ਼ਮੀ ਰਲਾ ਨਹੀਂ, ਪਿਓਰ ਹੰਡਰਡ ਪਰਸੈਂਟ ਕਾਟਨ ਹੈ ਜੀ ਇਹ ਸੂਟ ਦੀ। ਜਿਵੇਂ ਕਈਆਂ ਇਹ ਆਫਰ ਦੇ ਉੱਪਰ ਸੀਗੇ ਸੂਟ, ਇਹਦੇ ਵਿੱਚ ਡਿਲੀਵਰੀ ਇਨਕਲੂਡਡ ਹੈ। ਡਿਲੀਵਰੀ ਸਾਰੇ ਸੂਟਾਂ ਦੀ ਫ੍ਰੀ ਰਹੂਗੀ। ਜਿਹੜੇ ਸੂਟ ਸੀ ਤੁਹਾਨੂੰ ਮਤਲਬ ਮੈਂ ਪ੍ਰਾਈਸ ਦੱਸ ਰਹੀ ਹਾਂ, ਸਾਰਿਆਂ ਦੇ ਵਿੱਚ ਹੀ ਡਿਲੀਵਰੀ ਹੋਊਗੀ। ਬਹੁਤ ਹੀ ਵਧੀਆ। ਨੈਕਸਟ ਹੈਗਾ ਜੀ, ਇਹ ਵੀ ਪ੍ਰੀਮੀਅਮ ਕੁਆਲਿਟੀ ਦਾ ਸਟੱਫ। ਸਾਡੇ ਸੂਟਾਂ ਦੇ ਨੀਚੇ ਇਸ ਤਰ੍ਹਾਂ ਮਤਲਬ ਵੈਰੀਫਿਕੇਸ਼ਨ ਲੱਗੀ ਹੁੰਦੀ ਹੈ। ਸਟੱਫ ਆਪਾਂ ਤੁਹਾਨੂੰ ਵਧੀਆ ਹੀ ਦਿੰਦੇ ਹਾਂ। ਵਿਦਆਊਟ ਦੁਪੱਟਾ ਨਹੀਂ ਜੀ ਸਾਰੇ ਹੀ ਸੂਟ। ਨੈਕਸਟ ਹੈਗਾ ਜੀ ਇਹ ਵਾਲਾ ਸੂਟ। ਇਸ ਤਰ੍ਹਾਂ ਆਪਾਂ ਘੇਰੇ ਦੇ ਉੱਪਰ ਵਰਕ ਕੀਤਾ ਹੋਇਆ ਦੇਖ ਸਕਦੇ ਹੋ ਤੁਸੀਂ। ਇਹ ਘੇਰੇ ਦਾ ਵਰਕ ਆਊਗਾ, ਨਜ਼ਦੀਕ ਤੋਂ ਦਿਖਾ ਦਿੰਦੀ ਹਾਂ ਮੈਂ ਤੁਹਾਨੂੰ। ਬੇਬੀ ਪਿੰਕ ਕਲਰ ਬਹੁਤ ਹੀ ਸੋਹਣਾ ਲੱਗਦਾ ਇਹ ਸੂਟ ਵੇਅਰ ਕੀਤਾ ਹੋਇਆ। ਇਹ ਸ਼ਰਟ ਤੇ ਵਰਕ ਆਊਗਾ, ਲੈਂਥ ਤੁਸੀਂ ਕਿੰਨੀ ਵੀ ਰੱਖ ਸਕਦੇ ਹੋ। ਇਸ ਤਰ੍ਹਾਂ ਨਿੱਕੀ ਨਿੱਕੀ ਬੂਟੀ ਵਾਲਾ ਵਰਕ ਆਊਗਾ ਜੀ ਬਾਜੂ ਦੇ ਪੌਂਚਿਆਂ ਦੇ ਉੱਪਰ। ਇਹ ਤੁਸੀਂ ਵੇਖ ਸਕਦੇ ਹੋ, ਇਹ ਪੌਂਚਿਆਂ ਦਾ ਵਰਕ ਆ ਗਿਆ ਜੀ। ਇਸ ਤਰ੍ਹਾਂ ਵਰਕ ਹੈਗਾ ਸ਼ਰਟ ਦੇ ਉੱਪਰ। ਲੈਂਥ ਤੁਸੀਂ ਇਹਦੀ ਕਿੰਨੀ ਵੀ ਰੱਖ ਸਕਦੇ ਹੋ। ਪ੍ਰੀਮੀਅਮ ਕੁਆਲਿਟੀ ਦਾ ਸਟੱਫ ਹੈ ਤੇ ਬਾਜੂ ਤੇ ਇਹਦੇ ਪੈਚ ਵਰਕ ਹੋਇਆ ਹੋਇਆ। ਇਹ ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਆਪਾਂ ਬਾਜੂ ਦੇ ਉੱਪਰ ਪੈਚ ਵਰਕ ਕੀਤਾ ਹੋਇਆ। ਪੰਦਰਾਂ ਸੌ ਰੁਪਏ ਪ੍ਰਾਈਸ ਹੈ ਜੀ ਸੂਟ ਦਾ। ਸਕਰੀਨਸ਼ਾਟ ਲੈ ਕੇ ਮੰਗਵਾ ਸਕਦੇ ਹੋ। ਹਾਂਜੀ, ਮੈਂ ਲਾਈਵ ਨੂੰ ਸੇਵ ਕਰ ਦੂੰਗੀ। ਇਹ ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਪਿਆਰਾ ਸੂਟ ਹੈ, ਮਿਰਰ ਵਰਕ ਹੋਇਆ ਹੋਇਆ ਆਸ-ਪਾਸ। ਅਗਰ ਤੁਹਾਡਾ ਕੋਈ ਕੁਐਸਚਨ ਹੈ, ਤੁਸੀਂ ਆਪਣਾ ਕੁਐਸਚਨ ਵੀ ਨਾਲ ਨਾਲ ਪੁੱਛ ਸਕਦੇ ਹੋ। ਇਸ ਤਰ੍ਹਾਂ ਮਿਰਰ ਵਰਕ ਹੋਇਆ ਹੋਇਆ, ਪੈਚ ਵਰਕ ਆਊਗਾ ਜੀ ਮੈਰੂਨ ਕਲਰ ਦਾ। ਇਸ ਤਰ੍ਹਾਂ ਸ਼ਰਟ ਤੇ ਵਰਕ ਹੈ। ਜਿਹੜਾ ਮੇਰੇ ਪਾਇਆ ਹੋਇਆ ਜੀ ਸੂਟ, ਇਹ ਪੰਦਰਾਂ ਸੌ ਰੁਪਏ ਦਾ ਹੈ। ਇਹ ਦੇਖ ਸਕਦੇ ਹੋ ਤੁਸੀਂ, ਇਹਦਾ ਪ੍ਰਾਈਸ ਵੀ ਪੰਦਰਾਂ ਸੌ ਹੈ।
ਨੈਕਸਟ ਆਪਾਂ ਇਹ ਹੁਣ ਪ੍ਰੀਮੀਅਮ ਸਟੱਫ ਆਇਆ ਕਾਟਨ ਦੇ ਵਿੱਚ ਲਾਈਨਿੰਗ ਵਾਲਾ, ਇਹਦੇ ਵਿੱਚ ਆਪਾਂ ਨਿਊ ਡਿਜ਼ਾਈਨ ਰੈਡੀ ਕੀਤਾ। ਇਹ ਤੁਸੀਂ ਵੇਖ ਸਕਦੇ ਹੋ ਜੀ, ਸਿੰਗਲ ਥ੍ਰੈਡ ਨਾਲ ਆਪਾਂ ਵਰਕ ਕੀਤਾ। ਇਸ ਤਰ੍ਹਾਂ ਘੇਰੇ ਦੇ ਉੱਪਰ, ਚਾਕਾਂ ਦੇ ਉੱਪਰ ਵਰਕ ਆਊਗਾ। ਇਸ ਤਰ੍ਹਾਂ ਵਰਕ ਆਊਗਾ ਜੀ ਇਹਦੀ ਬਾਜੂ ਦੇ ਉੱਪਰ। ਇਹ ਬਾਜੂ ਦਾ ਵਰਕ ਆ ਗਿਆ, ਬਹੁਤ ਹੀ ਪਿਆਰਾ ਸੂਟ ਲੱਗਦਾ ਵੀਅਰ ਕੀਤਾ ਹੋਇਆ, ਦੇਖ ਸਕਦੇ ਹੋ। ਇਹ ਬਾਜੂ ਦਾ ਵਰਕ ਆ ਗਿਆ, ਬਹੁਤ ਹੀ ਪ੍ਰੀਮੀਅਮ ਕੁਆਲਿਟੀ ਦਾ ਸਟੱਫ ਹੈ, ਲਾਈਨਿੰਗ ਦੀ ਜ਼ਰੂਰਤ ਨਹੀਂ ਹੈ। ਜਿਵੇਂ ਲਾਈਟ ਕਲਰ ਹੈ, ਇਹਦੇ ਵਿੱਚ ਤੁਹਾਨੂੰ ਡਾਰਕ ਗ੍ਰੇ ਕਲਰ ਵੀ ਮਿਲ ਜੂਗਾ, ਜਿਵੇਂ ਇਹ ਵਾਲਾ ਪਿਆ, ਇਹ ਵੀ ਮਿਲ ਜੂਗਾ ਤੁਹਾਨੂੰ। ਬਾਕੀ ਇਹ ਵੀ ਬਹੁਤ ਹੀ ਪਿਆਰਾ ਲੱਗਦਾ ਵੀਅਰ ਕੀਤਾ ਹੋਇਆ। ਇਹ ਦੇਖ ਸਕਦੇ ਹੋ ਤੁਸੀਂ, ਚੌਦਾਂ ਸੌ ਰੁਪਏ ਸੂਟ ਦਾ ਪ੍ਰਾਈਸ ਹੈ। ਘੇਰੇ ਤੇ ਵਰਕ ਆਊਗਾ, ਬਾਹਾਂ ਤੇ ਬਹੁਤ ਹੀ ਪਿਆਰਾ ਵਰਕ ਹੋਇਆ ਹੋਇਆ, ਸਿੰਗਲ ਥ੍ਰੈਡ ਨਾਲ ਆਪਾਂ ਵਰਕ ਕੀਤਾ, ਪ੍ਰੀਮੀਅਮ ਕੁਆਲਿਟੀ ਦਾ ਸਟੱਫ ਹੈ। ਨੌਂ ਸੌ ਰੁਪਏ ਦਾ ਪਲੇਨ ਫੈਬਰਿਕ ਹੈ ਜਿਸ ਦੇ ਉੱਪਰ ਇਹ ਆਪਾਂ ਵਰਕ ਕੀਤਾ ਹੋਇਆ। ਇਸ ਤਰ੍ਹਾਂ ਜੀ ਬਾਜੂ ਦਾ ਵਰਕ ਹੈ, ਨਜ਼ਦੀਕ ਤੋਂ ਚੈੱਕ ਕਰ ਸਕਦੇ ਹੋ ਵਰਕ ਦੀ ਸਫਾਈ, ਬਹੁਤ ਹੀ ਸੋਹਣਾ ਵਰਕ ਹੋਇਆ ਹੋਇਆ। ਇਸ ਤਰ੍ਹਾਂ ਘੇਰੇ ਦਾ ਵਰਕ ਆ ਗਿਆ। ਘੇਰਾ ਤੁਸੀਂ ਦੱਸ ਦਿਓ ਕਿੰਨਾ ਤੁਹਾਨੂੰ ਚਾਹੀਦਾ, ਤੁਹਾਡੇ ਘੇਰੇ ਦੇ ਅਕੋਰਡਿੰਗ ਆਪਾਂ ਤੁਹਾਡਾ ਸੂਟ ਸੈਂਡ ਕਰ ਦਾਂਗੇ। ਕੈਸ਼ ਔਨ ਡਿਲੀਵਰੀ ਵੀ ਮੰਗਵਾ ਸਕਦੇ ਹੋ, ਆਨਲਾਈਨ ਪੇਮੈਂਟ ਕਰਕੇ ਵੀ ਤੁਸੀਂ, ਸਤਿ ਸ਼੍ਰੀ ਅਕਾਲ ਜੀ, ਆਨਲਾਈਨ ਪੇਮੈਂਟ ਕਰਕੇ ਵੀ ਤੁਸੀਂ ਸੂਟ ਆਪਣਾ ਘਰ ਬੈਠੇ ਮੰਗਵਾ ਸਕਦੇ ਹੋ। Thank you ਜੀ, thank you so much. Screenshot hope ਤੁਸੀਂ ਲੈ ਲਿਆ ਹੋਊਗਾ, ਬਾਕੀ ਮੈਂ ਲਾਈਵ ਨੂੰ ਸੇਵ ਕਰ ਦੂੰਗੀ। ਜੋ ਮੈਂ ਵੀਅਰ ਕੀਤਾ ਹੋਇਆ ਹੈ, ਹਾਂਜੀ, ਗ੍ਰੇ ਸ਼ੋ ਕਰ ਦਿੰਦੀ ਹਾਂ। ਇਹਦਾ ਪ੍ਰਾਈਸ ਪੰਦਰਾਂ ਸੌ ਹੈ ਜੀ, ਜਿਹੜਾ ਮੈਂ ਵੀਅਰ ਕੀਤਾ ਹੋਇਆ। ਇਹ ਵਾਲਾ ਜੀ ਗ੍ਰੇ ਕਲਰ ਦਾ, ਇਸ ਤਰ੍ਹਾਂ ਗ੍ਰੇ ਕਲਰ ਤੇ ਹੋਇਆ ਹੋਇਆ ਵਰਕ। ਇਹ ਹੈਗਾ ਜੀ ਕਰੀਮ, ਮਤਲਬ ਕਰੀਮ ਵੀ ਨਹੀਂ ਹੈਗਾ, ਅਲੱਗ ਜਿਹੀ ਸ਼ੇਡ ਦੇ ਵਿੱਚ ਹੈ। ਅਗਰ ਜਿਹੜਾ ਮੈਂ ਵੀਅਰ ਕੀਤਾ ਹੋਇਆ ਇਹ ਤੁਸੀਂ ਕਰੇਪ ਤੇ ਕਰਾਉਣਾ ਤਾਂ ਦੋ ਹਜ਼ਾਰ ਰੁਪਏ ਦਾ ਪਏਗਾ ਜੀ ਵਿਦਆਊਟ ਦੁਪੱਟਾ। ਇਹ ਕਰੀਮ ਕਲਰ ਆ ਗਿਆ, ਇਹਦੇ ਵਿੱਚ ਕਰੀਮ ਸ਼ੇਡ ਵੀ ਨਹੀਂ ਹੈ, ਇਹ ਹੈਗੀ ਜੀ ਗ੍ਰੇ ਸ਼ੇਡ। ਦੋ ਸ਼ੇਡਸ ਤੁਹਾਨੂੰ ਇਹਦੇ ਵਿੱਚ ਮਿਲ ਜਾਣਗੀਆਂ। ਸਕਰੀਨਸ਼ਾਟ ਲੈ ਕੇ ਤੁਸੀਂ ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਨੈਕਸਟ ਹੈਗਾ ਜੀ ਆਪਣਾ ਇਹ ਵਾਲਾ ਸੂਟ। ਇਹਦੇ ਵਿੱਚ ਅਲੱਗ-ਅਲੱਗ ਘੇਰੇ ਆਪਾਂ ਹੁਣ ਰੈਡੀ ਕਰ ਦਿੱਤੇ ਹੈ, ਜਿਵੇਂ ਬਾਈ, ਇੱਕੀ, ਬਾਈ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਪੱਚੀ ਤੱਕ ਘੇਰੇ ਇਹਦੇ ਵਿੱਚ ਰੈਡੀ ਹੋ ਚੁੱਕੇ, ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਨੈਕ ਤੇ ਵਰਕ ਆਊਗਾ, ਇਸ ਤਰ੍ਹਾਂ ਵਰਕ ਆਊਗਾ ਜੀ ਫਰੰਟ ਸਾਈਡ ਘੇਰੇ ਘੇਰੇ ਤੇ। ਜਿਹੜਾ ਮੈਂ ਵੀਅਰ ਕੀਤਾ, ਪੰਦਰਾਂ ਸੌ ਰੁਪਏ ਪ੍ਰਾਈਸ ਹੈ ਜੀ ਸੂਟ ਦਾ। ਇਸ ਇਸ ਤਰ੍ਹਾਂ ਵਰਕ ਆਊਗਾ ਜੀ ਬੈਕ ਸਾਈਡ ਘੇਰੇ ਤੇ, ਜਿਸ ਤਰ੍ਹਾਂ ਫਰੰਟ ਸਾਈਡ ਹੈ ਉਸ ਤਰ੍ਹਾਂ ਸੇਮ ਹੀ ਆਪਾਂ ਬੈਕ ਸਾਈਡ ਘੇਰੇ ਤੇ ਵਰਕ ਕੀਤਾ ਹੋਇਆ। ਸੇਮ ਹੀ ਵਰਕ ਆਪਾਂ ਇਹਦੇ ਬਾਹਾਂ ਤੇ ਪੌਂਚਿਆਂ ਤੇ ਕੀਤਾ ਹੋਇਆ। ਮੈਂ ਬਿਲਕੁਲ ਵਧੀਆ ਜੀ, ਤੁਸੀਂ ਦੱਸੋ ਕਿਵੇਂ ਹੋ? ਹਜ਼ਾਰ ਵਾਲੇ ਸੂਟ ਆਪਾਂ ਕੱਲ੍ਹ ਨੂੰ ਲਿਆਵਾਂਗੇ ਜੀ, ਉਹ ਸਪੈਸੀਫਿਕ ਅਸੀਂ ਰੱਖ ਲਾਂਗੇ ਜਿਹੜੇ ਜਿਹੜੇ ਸੂਟ ਹਜ਼ਾਰ ਦੇ ਹੋਏ। ਵੈਸੇ ਮੈਂ ਇੱਕ ਦਿਖਾਇਆ ਸੀ ਬਲੈਕ ਕਲਰ ਦਾ, ਉਹ ਸਾਢੇ ਅੱਠ ਸੌ ਦਾ ਹੈਗਾ, ਅਗਰ ਤੁਸੀਂ ਉਹ ਬਾਏ ਕਰਨਾ ਹੋਇਆ। ਹਾਂਜੀ, ਠੀਕ ਹੈ, ਤੁਹਾਡਾ ਕਰ ਦਾਂਗੇ, ਤੁਸੀਂ ਮੈਸੇਜ ਕਰ ਦਿਓ, ਬਾਕੀ ਮੈਨੂੰ ਯਾਦ ਹੀ, ਆਪਾਂ ਕਰ ਦਾਂਗੇ। Thank you ਜੀ। ਇਸ ਤਰ੍ਹਾਂ ਬਾਹਾਂ ਤੇ ਪੌਂਚਿਆਂ ਦਾ ਵਰਕ ਆ ਗਿਆ, ਸੋਲਾਂ ਸੌ ਰੁਪਏ ਪ੍ਰਾਈਸ ਹੈ ਜੀ ਇਹ ਸੂਟ ਦਾ। ਨੈਕ ਤੇ ਵਰਕ ਆ, ਫਰੰਟ ਸਾਈਡ ਘੇਰੇ ਤੇ ਵਰਕ ਆ, ਬੈਕ ਸਾਈਡ ਘੇਰੇ ਤੇ ਵਰਕ ਆ, ਬਾਹਾਂ ਤੇ ਵਰਕ ਆ ਤੇ ਪੌਂਚਿਆਂ ਤੇ ਵਰਕ ਆ। ਬਹੁਤ ਹੀ ਪਿਆਰਾ ਸੂਟ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਮੰਗਵਾ ਸਕਦੇ ਹੋ।
ਨੈਕਸਟ ਜਿਹੜਾ ਕਸਟਮਰ ਕਹਿ ਰਹੇ ਸੀ ਹਜ਼ਾਰ ਤੱਕ ਸੂਟ, ਇਹ ਤੁਸੀਂ ਵੇਖ ਸਕਦੇ ਹੋ, ਆਪਾਂ ਦੁਬਾਰਾ ਰੈਡੀ ਕਰ ਦਿੱਤੇ। ਇਸ ਤਰ੍ਹਾਂ ਪ੍ਰਿੰਟਡ ਸ਼ਰਟ ਰਹੇਗੀ। ਇਸ ਤਰ੍ਹਾਂ ਇਸ ਵਾਰ ਆਪਾਂ ਬਾਟਮ ਦੇ ਵਿੱਚ ਅਲੱਗ ਪ੍ਰਿੰਟ ਲੈ ਕੇ ਆਏ ਹਾਂ। ਹਾਂਜੀ, ਮੈਂ ਰੈੱਡ ਕਲਰ ਦੇ ਵਿੱਚ ਅਗਰ ਹੋਇਆ ਦਿਖਾ ਦਿੰਦੇ ਹਾਂ। ਇਸ ਤਰ੍ਹਾਂ ਚਿਕਨ ਦੀ ਬਾਟਮ ਹੈ ਜੀ, ਨਜ਼ਦੀਕ ਤੋਂ ਚੈੱਕ ਕਰ ਸਕਦੇ ਹੋ। ਬਾਟਮ ਦੇ ਉੱਪਰ, ਪੌਂਚਿਆਂ ਦੇ ਉੱਪਰ ਇਸ ਤਰ੍ਹਾਂ ਵਰਕ ਹੋਇਆ ਹੋਇਆ ਦੇਖ ਸਕਦੇ ਹੋ ਤੁਸੀਂ। ਆਲ ਓਵਰ ਹੀ ਸੀਗੇ ਜੀ ਜਿਹੜੇ ਸੂਟ ਮੈਂ ਤੁਹਾਨੂੰ ਦਿਖਾਇਆ, ਸਾਰੇ ਆਲ ਓਵਰ ਹੀ ਦਿਖਾਇਆ। ਇਹ ਫਸਟ ਮੈਚਿੰਗ ਸੂਟ ਹੈ। ਇਹ ਦੇਖ ਸਕਦੇ ਹੋ, ਇਸ ਤਰ੍ਹਾਂ ਚਿਕਨ ਦਾ ਵਰਕ ਹੋਇਆ ਹੋਇਆ। ਹਾਂਜੀ, ਕੋਈ ਵੀ ਕਲਰ ਤੁਸੀਂ ਰੈਡੀ ਕਰਵਾ ਸਕਦੇ ਹੋ। ਸਾਢੇ ਅੱਠ ਸੌ ਰੁਪਏ ਸੂਟ ਦਾ ਪ੍ਰਾਈਸ ਹੈ। ਇਸ ਤਰ੍ਹਾਂ ਦਾ ਫੈਬਰਿਕ ਹੈ ਜੀ ਚਿਕਨ ਦਾ, ਬਹੁਤ ਹੀ ਸੌਫਟ। ਇੱਕ ਤਾਂ ਹੁੰਦੀ ਹੈ ਖੜੀ ਖੜੀ ਵਾਲੀ, ਇਹ ਬਹੁਤ ਹੀ ਸੌਫਟ ਚਿਕਨ ਆਪਾਂ ਇਹਦੇ ਵਿੱਚ ਯੂਜ਼ ਕੀਤੀ ਹੋਈ ਹੈ। ਇਹ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਵਰਕ ਹੋਇਆ ਹੋਇਆ ਜੀ ਪੌਂਚਿਆਂ ਦੇ ਉੱਪਰ। ਹਾਂਜੀ, ਇਹ ਮੈਂ ਦਿਖਾ ਦਿੰਨੀ ਹਾਂ। ਇਸ ਤਰ੍ਹਾਂ ਵਰਕ ਹੋਇਆ ਹੋਇਆ ਜੀ ਇਹ ਸੂਟ ਦੇ ਉੱਪਰ। ਵਿਦਆਊਟ ਦੁਪੱਟਾ ਹੋਣਗੇ ਜੀ ਸਾਰੇ ਸੂਟ। ਸਾਰੇ ਸੂਟਾਂ ਦਾ ਪ੍ਰਾਈਸ ਵਿਦਆਊਟ ਦੁਪੱਟਾ ਤੋਂ ਬਸ ਦੁਪੱਟੇ ਦੀ ਕੋਸਟ ਐਕਸਟਰਾ ਹੋਊਗੀ, ਕਿਉਂਕਿ ਅੱਠ ਸੌ ਨੌ ਸੌ ਦਾ ਤਾਂ ਪਲੇਨ ਫੈਬਰਿਕ ਹੀ ਹੁੰਦਾ ਜਿਹੜਾ ਅਸੀਂ ਯੂਜ਼ ਕਰਦੇ ਹਾਂ, ਅਤੇ ਉੱਪਰ ਵਰਕ ਦਾ ਹੋ ਜਾਂਦਾ ਪੰਜ ਛੇ ਸੌ ਸੱਤ ਸੌ ਰੁਪਏ, ਅਤੇ ਫਿਰ ਮੈਕਸੀਮਮ ਸਾਡਾ ਪ੍ਰਾਈਸ ਪੰਦਰਾਂ ਸੌ ਸੋਲਾਂ ਸੌ ਤੱਕ ਹੀ ਹੁੰਦਾ। ਵੈਸੇ ਬਾਰਾਂ ਸੌ, ਤੇਰਾਂ ਸੌ, ਚੌਦਾਂ ਸੌ ਇਸ ਤਰ੍ਹਾਂ। Thank you ਜੀ। ਇਸ ਤਰ੍ਹਾਂ ਸ਼ਰਟ ਦੇ ਉੱਪਰ ਵਰਕ ਕੀਤਾ ਹੋਇਆ ਜੀ। ਗਿਆਰਾਂ ਸੌ ਰੁਪਏ ਪ੍ਰਾਈਸ ਹੈ ਸੂਟ ਦਾ, ਗਿਆਰਾਂ ਸੌ ਰੁਪਏ ਪ੍ਰਾਈਸ ਹੈ ਜੀ। ਸ਼ਰਟ 'ਤੇ ਵਰਕ ਆਊਗਾ। ਫੈਬਰਿਕ ਸਾਰਾ ਹੀ ਪਿਓਰ ਕਾਟਨ ਦਾ ਰਹੂਗਾ, ਫੈਬਰਿਕ 'ਚ ਤੁਹਾਨੂੰ ਕੋਈ ਵੀ ਦਿੱਕਤ ਨਹੀਂ ਆਊਗੀ। ਫੈਬਰਿਕ ਤੁਸੀਂ ਕਿੰਨਾ ਮਰਜ਼ੀ ਧੋ, ਖਰਾਬ ਨਹੀਂ ਹੋਊਗਾ। ਬਾਕੀ ਸਾਡੇ ਰਿਵਿਊਜ਼ ਤੁਸੀਂ ਚੈੱਕ ਕਰ ਸਕਦੇ ਹੋ। ਰਿਵਿਊਜ਼ ਕਸਟਮਰ ਜਿੰਨਾ ਕੋਲ ਵੀ ਕੱਪੜਾ ਜਾਂਦਾ, ਸਾਰੇ ਵਧੀਆ ਹੀ ਕਹਿੰਦੇ ਆ। ਤੁਸੀਂ ਵੇਖ ਸਕਦੇ ਹੋ, ਲੈਂਥ ਕਿੰਨੀ ਵੀ ਰੱਖ ਸਕਦੇ ਹੋ, ਘੇਰਾ ਕਿੰਨਾ ਵੀ ਰੱਖ ਸਕਦੇ ਹੋ। ਬਾਜੂ 'ਤੇ ਵਰਕ ਆਊਗਾ ਅਤੇ ਇਸ ਤਰ੍ਹਾਂ ਸੇਮ ਹੀ ਵਰਕ ਆਪਾਂ ਸ਼ਰਟ ਦੇ ਉੱਪਰ ਕੀਤਾ ਹੋਇਆ। ਜਿਵੇਂ ਕਿਸੇ ਨੇ ਆਪਣੀ ਮਦਰ ਲਈ ਲੈਣਾ ਤਾਂ ਆਪਾਂ ਇਹ ਵੀ ਸੂਟ ਹੁਣ ਦੁਬਾਰਾ ਰੈਡੀ ਕਰ ਦਿੱਤੇ ਘੇਰੇ ਦੀ ਕਢਾਈ ਵਾਲੇ। ਘੇਰਾ ਤੁਸੀਂ ਲੈਂਥ ਕਿੰਨੀ ਵੀ ਰੱਖ ਸਕਦੇ ਹੋ ਜੀ। ਪੰਦਰਾਂ ਸੌ ਰੁਪਏ ਪ੍ਰਾਈਸ ਹੈ ਜੀ। ਜੋ ਮੈਂ ਵੀਅਰ ਕੀਤਾ ਹੋਇਆ ਖਾਦੀ ਕਾਟਨ ਦੇ ਉੱਪਰ ਹੀ ਬਣਿਆ ਹੋਇਆ ਹੈ। ਸਗੋਂ ਖਾਦੀ ਕਾਟਨ ਤੋਂ ਵਧੀਆ ਹੀ ਸਟੱਫ, ਆਪਾਂ ਵਧੀਆ ਵਾਲੀ ਖਾਦੀ ਕਾਟਨ ਯੂਜ਼ ਕੀਤੀ ਹੋਈ ਹੈ ਇਹਦੇ ਵਿੱਚ। ਦੇਖ ਸਕਦੇ ਹੋ, ਸਾਰੇ ਸਟੱਫ ਆਪਣਾ ਵਧੀਆ ਹੀ ਹੁੰਦਾ। ਇਹ ਬਾਜੂ ਤੇ ਵਰਕ ਆਊਗਾ, ਪੌਂਚੇ ਤੇ ਵਰਕ ਆਊਗਾ, ਸ਼ਰਟ ਤੇ ਵਰਕ ਆਊਗਾ। ਪੰਦਰਾਂ ਸੌ ਪ੍ਰਾਈਸ ਹੈ ਜੀ। ਸਕਰੀਨ ਹਾਂਜੀ, ਇਹ ਵਾਲਾ ਮਸਲੀਨ ਦਾ ਸੂਟ ਹੈ, ਮੈਂ ਦਿਖਾ ਦਿੰਨੀ ਆ। ਇਸ ਤਰ੍ਹਾਂ ਘੇਰੇ ਦੇ ਉੱਪਰ ਵਰਕ ਹੋਇਆ ਹੋਇਆ ਜੀ। ਸਾਢੇ ਨੌ ਸੌ ਰੁਪਏ ਪ੍ਰਾਈਸ ਰਹੂਗਾ। ਬਾਜੂ ਤੇ ਵਰਕ ਬਾਜੂ ਬਾਜੂ ਤੇ ਵਰਕ ਆਊਗਾ ਤੇ ਘੇਰਾ ਤੁਸੀਂ ਕਿੰਨਾ ਵੀ ਰੱਖ ਸਕਦੇ ਹੋ। ਨਜ਼ਦੀਕ ਤੋਂ ਵਰਕ ਚੈੱਕ ਕਰ ਸਕਦੇ ਹੋ। ਬਹੁਤ ਹੀ ਪਿਆਰਾ ਸੂਟ ਹੈ। ਜੋ ਕਸਟਮਰ ਕਹਿ ਰਹੇ ਸੀ ਪਿੱਛੇ ਵਾਲਾ ਸੂਟ, ਹਾਂਜੀ, ਮੈਂ ਦਿਖਾ ਦਿੰਨੀ ਆ। ਇਹ ਮਸਲੀਨ ਦੇ ਉੱਪਰ ਰੈਡੀ ਹੋਇਆ ਹੋਇਆ ਜੀ, ਟਾਈ ਐਂਡ ਡਾਈ ਦਾ ਸੂਟ ਹੈ। ਖਾਦੀ ਕਾਟਨ ਦਾ ਪਲੇਨ ਸੂਟ ਸੱਤ ਸੌ ਰੁਪਏ ਦਾ ਆਉਂਦਾ ਜੀ, ਜਿਹੜਾ ਅਸੀਂ ਯੂਜ਼ ਕਰਦੇ ਹਾਂ, ਸੱਤ ਸੌ ਸਾਢੇ ਸੱਤ ਸੌ ਤੱਕ। ਇਹ ਇਸ ਤਰ੍ਹਾਂ ਵਰਕ ਹੋਇਆ ਹੋਇਆ ਜੀ, ਪਿਓਰ ਮਸਲੀਨ ਕਾਟਨ ਦਾ ਸਟੱਫ ਹੈ ਜੀ ਇਹਦਾ। ਇਹ ਤੁਸੀਂ ਵੇਖ ਸਕਦੇ ਹੋ, ਡਾਇਏਬਲ ਮਸਲੀਨ, ਆਪਾਂ ਟਾਈ ਐਂਡ ਡਾਈ ਕਰਵਾਈ ਹੈ ਸੂਟ ਦੀ। ਇਸ ਤਰ੍ਹਾਂ ਸੂਟ ਬਣਿਆ ਹੋਇਆ ਜੀ, ਬਹੁਤ ਹੀ ਪਿਆਰਾ ਸੂਟ ਹੈ। ਸਕਰੀਨਸ਼ਾਟ ਤੁਸੀਂ ਲੈ ਕੇ ਮੰਗਵਾ ਸਕਦੇ ਹੋ। ਇਸ ਤਰ੍ਹਾਂ ਨਾਲ ਮਸਲੀਨ ਦਾ ਦੁਪੱਟਾ ਟਾਈ ਐਂਡ ਡਾਈ। ਅਗਰ ਤੁਸੀਂ ਵਿਦਆਊਟ ਦੁਪੱਟਾ ਲੈਣਾ, ਵਿਦਆਊਟ ਦੁਪੱਟਾ ਵੀ ਬਾਏ ਕਰ ਸਕਦੇ ਹੋ।
ਇਹ ਤੁਸੀਂ ਵੇਖ ਸਕਦੇ ਹੋ ਜੀ, ਕਾਵੀਏ ਵਾਲਾ ਡਿਜ਼ਾਈਨ ਹੋਇਆ ਹੋਇਆ ਪ੍ਰੋਪਰ ਇਹ ਸੂਟ ਦੇ ਵਿੱਚ। ਇਸ ਤਰ੍ਹਾਂ ਹੋਲਸ ਵਾਲਾ ਡਿਜ਼ਾਈਨ ਆਪਾਂ ਕੀਤਾ ਹੋਇਆ, ਬਾਹਾਂ ਤੇ ਵਰਕ ਆਊਗਾ। ਇਹ ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਹੋਲਸ ਵਾਲਾ ਡਿਜ਼ਾਈਨ ਆਪਾਂ ਕੀਤਾ ਹੋਇਆ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ? ਇਸ ਤਰ੍ਹਾਂ ਵਰਕ ਕੀਤਾ ਹੋਇਆ ਆਪਾਂ ਜੀ ਇਹਦੀ ਬਾਹਾਂ ਦੇ ਉੱਪਰ, ਜਿਸ ਤਰ੍ਹਾਂ ਘੇਰੇ, thank you ਜੀ, ਜਿਸ ਤਰ੍ਹਾਂ ਘੇਰੇ ਦੇ ਉੱਪਰ ਵਰਕ ਕੀਤਾ ਹੋਇਆ, ਸੇਮ ਹੀ ਵਰਕ ਆਪਾਂ ਇਹਦੀ ਬਾਜੂ ਦੇ ਉੱਪਰ ਕੀਤਾ ਹੋਇਆ ਤੇ ਇਹ ਸੇਮ ਹੀ ਵਰਕ ਆਪਾਂ ਇਹਦੀ ਸ਼ਰਟ ਦੇ ਉੱਪਰ ਕੀਤਾ ਹੋਇਆ। ਬਾਹਾਂ ਤੇ ਵਰਕ ਆਊਗਾ ਤੇ ਘੇਰੇ ਤੇ ਵਰਕ ਆਊਗਾ। ਉੱਨੀ ਸੌ ਰੁਪਏ ਪ੍ਰਾਈਸ ਹੈ ਜੀ ਵਿਦਆਊਟ ਦੁਪੱਟਾ, ਕਿਉਂਕਿ ਪਿਓਰ ਡਾਇਏਬਲ ਮਸਲੀਨ ਤੇ ਆਪਾਂ ਇਹਦਾ ਸਟੱਫ ਹਜ਼ਾਰ ਰੁਪਏ ਦਾ ਸਟੱਫ ਹੈ ਤੇ ਪਿਓਰ ਡਾਇਏਬਲ ਮਸਲੀਨ ਤੇ ਆਪਾਂ ਕੀਤਾ ਹੋਇਆ ਵਰਕ। ਪਾਰਟੀ ਵੀਅਰ, ਪਾਰਟੀ 'ਚ ਵੀ ਪਾ ਸਕਦੇ ਹੋ, ਉੱਦਾਂ ਨਾਰਮਲ ਤੁਸੀਂ ਕਿਤੇ ਵੀਅਰ ਕਰ ਸਕਦੇ ਹੋ। ਬਾਰਾਂ ਮਹੀਨੇ ਪੈਣ ਵਾਲਾ ਸਟੱਫ ਹੈ। ਮੇਰੇ ਵਾਲੇ ਸੂਟ ਦਾ ਪ੍ਰਾਈਸ ਪੰਦਰਾਂ ਸੌ ਰੁਪਏ ਜੀ। ਸਕਰੀਨਸ਼ਾਟ ਤੁਸੀਂ ਲੈ ਸਕਦੇ ਹੋ, ਬਹੁਤ ਹੀ ਪਿਆਰਾ ਸੂਟ ਹੈ, ਬਹੁਤ ਹੀ ਸੋਹਣਾ ਡਿਜ਼ਾਈਨ ਰੈਡੀ ਹੋਇਆ ਹੋਇਆ ਹੈ। ਸਕਰੀਨਸ਼ਾਟ ਲੈ ਕੇ ਮੰਗਵਾ ਸਕਦੇ ਹੋ। ਅਗਰ ਤੁਸੀਂ ਆਨਲਾਈਨ ਪੇਮੈਂਟ ਨਹੀਂ ਕਰ ਸਕਦੇ, ਤੁਸੀਂ ਕੈਸ਼ ਔਨ ਡਿਲੀਵਰੀ ਤੇ ਵੀ ਮੰਗਵਾ ਸਕਦੇ ਹੋ। ਘੇਰਾ, ਇਹ ਇਹ ਡਿਜ਼ਾਈਨ ਦੇ ਵਿੱਚ ਘੇਰਾ ਨਹੀਂ ਬਣਿਆ ਹੋਇਆ ਜੀ ਐਕਚੁਅਲੀ, ਕਿਉਂਕਿ ਇਹਦੇ ਵਿੱਚ ਸ਼ਰਟ ਤੇ ਬੂਟੀਆਂ ਪੈ ਗਈਆਂ, ਇਸ ਕਰਕੇ ਇਹ ਡਿਜ਼ਾਈਨ ਦੇ ਵਿੱਚ ਘੇਰਾ ਨਹੀਂ ਬਣਿਆ ਹੋਇਆ। ਇਹਦੇ ਵਿੱਚ ਬਸ ਇਸ ਤਰ੍ਹਾਂ ਹੀ ਵਰਕ ਹੋਇਆ ਹੋਇਆ। ਨੈਕਸਟ ਹੈਗਾ ਜੀ, ਜਿਹੜੇ ਕਸਟਮਰ ਹਜ਼ਾਰ ਵਾਲੇ ਸੂਟ ਕਹਿੰਦੇ ਸੀ, ਇਹ ਦਿਖਾ ਦਿੱਤਾ ਜੀ, ਜੋ ਪਿੰਕ ਪਿੱਛੇ ਪਿਆ ਹੈ। ਇਸ ਤਰ੍ਹਾਂ ਘੇਰੇ ਤੇ ਵਰਕ ਆਊਗਾ, ਘੇਰਾ ਤੁਸੀਂ ਕਿੰਨਾ ਵੀ ਰੱਖ ਸਕਦੇ ਹੋ, ਸੇਮ ਹੀ ਵਰਕ ਬਾਜੂ ਦੇ ਉੱਪਰ ਆਊਗਾ। ਹਾਂਜੀ, ਉਹ ਡਿਜ਼ਾਈਨ ਵੀ ਮੈਂ ਦਿਖਾ ਦਿੰਦੀ ਹਾਂ, ਤੁਸੀਂ ਵੇਖ ਸਕਦੇ ਹੋ। ਇਸ ਤਰ੍ਹਾਂ ਘੇਰੇ ਦੇ ਉੱਪਰ ਵਰਕ ਹੋਇਆ ਹੋਇਆ ਤੇ ਸੇਮ ਹੀ ਫਲਾਰ ਇਸ ਤਰ੍ਹਾਂ ਬਾਜੂ ਦੇ ਉੱਪਰ ਆਊਗਾ। ਹਜ਼ਾਰ ਰੁਪਏ ਪ੍ਰਾਈਸ ਰਹੂਗਾ ਜੀ ਸੂਟ ਦਾ। ਕੈਸ਼ ਔਨ ਡਿਲੀਵਰੀ ਤੇ ਤੁਸੀਂ ਮੰਗਵਾ ਸਕਦੇ ਹੋ। ਹਜ਼ਾਰ ਰੁਪਏ ਦਾ ਪ੍ਰਾਈਸ ਹੈ ਸੂਟ ਦਾ। ਕੌਣ ਕੌਣ?
ਹੈ ਮੈਂ ਤਾਂ ਰੋਟੀ ਲੱਗਦੀ
ਨੈਕਸਟ ਇਹਦੇ ਵਿੱਚ ਹੈਗਾ ਜੀ,
ਆ ਦੇਖ, ਆ ਦੋ ਕਲਰ ਆ ਭੈਣੇ, ਉਹ ਇੱਕ ਗ੍ਰੇ ਪਿਆ ਇਹਦੇ ਵਿੱਚ, ਆ ਦਿਖਾ ਦੇ ਡਿਜ਼ਾਈਨ, ਉਹ ਗ੍ਰੇ ਪਿਆ ਥੱਲੇ, ਉਹ ਚੱਕ ਲਾ।
ਠੀਕ ਹੈ। ਨੈਕਸਟ ਇਹਦੇ ਵਿੱਚ ਇਹ ਵਾਲਾ ਕਲਰ ਵੀ ਹੈ ਜੀ। ਇਹ ਕਲਰ ਵੀ ਤੁਸੀਂ ਬਾਏ ਕਰ ਸਕਦੇ ਹੋ, ਸਕਰੀਨਸ਼ਾਟ ਲੈ ਕੇ ਮੰਗਵਾ ਸਕਦੇ ਹੋ। ਹਜ਼ਾਰ ਰੁਪਏ ਇਹਨਾਂ ਦਾ ਪ੍ਰਾਈਸ ਰਹੂਗਾ। ਬਾਜੂ ਤੇ ਵਰਕ ਆਊਗਾ ਤੇ ਸ਼ਰਟ ਤੇ ਵਰਕ ਆਊਗਾ। ਨੈਕਸਟ ਹੈਗਾ ਜੀ ਇਹ ਵਾਲਾ। ਨੈਕਸਟ ਹੈਗਾ ਜੀ ਇਹ ਵਾਲਾ, ਦੇਖ ਸਕਦੇ ਹੋ ਤੁਸੀਂ ਸੂਟ, ਇਹਦੀ ਵੀ ਬਹੁਤ ਡਿਮਾਂਡ ਆਉਂਦੀ, ਆਪਾਂ ਦੁਬਾਰਾ ਰੈਡੀ ਕਰ ਦਿੱਤਾ। ਇਸ ਤਰ੍ਹਾਂ ਪੈਚ ਵਰਕ ਨੈਕ ਦੇ ਉੱਪਰ ਆਊਗਾ, ਇਸ ਤਰ੍ਹਾਂ ਘੇਰੇ ਦੇ ਉੱਪਰ ਕੀਤਾ ਹੋਇਆ ਜੀ। ਸਟੱਫ ਪਿਓਰ ਕਾਟਨ ਹੈ ਜੀ, ਸਾਰੇ ਸੂਟਾਂ ਦਾ ਹੀ ਪਿਓਰ ਕਾਟਨ ਹੈ, ਬਸ ਉਹ ਕੱਲਾ ਮਸਲੀਨ ਦਾ ਸਟੱਫ ਸੀਗਾ। ਇਹ ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਘੇਰੇ ਦੇ ਉੱਪਰ ਵਰਕ ਕੀਤਾ ਹੋਇਆ, ਨਜ਼ਦੀਕ ਤੋਂ ਵਰਕ ਚੈੱਕ ਕਰ ਸਕਦੇ ਹੋ। ਦੋ ਤਿੰਨ ਦਿਨ ਦੇ ਵਿੱਚ ਪਹੁੰਚ ਜਾਂਦਾ ਦੀ, ਬਾਕੀ ਏਰੀਏ ਤੇ ਡਿਪੈਂਡ ਕਰਦਾ ਹੈ। ਪੰਜਾਬ ਦੇ ਵਿੱਚ ਤਾਂ ਦੋ ਤਿੰਨ ਦਿਨ ਦੇ ਵਿੱਚ ਪਹੁੰਚ ਜਾਂਦਾ। ਇਸ ਤਰ੍ਹਾਂ ਵਰਕ ਹੋਇਆ ਹੋਇਆ ਜੀ ਘੇਰੇ ਦੇ ਉੱਪਰ, ਵਰਕ ਦੀ ਸਫਾਈ ਤੁਸੀਂ ਚੈੱਕ ਕਰ ਸਕਦੇ ਹੋ। ਘੇਰੇ ਦੇ ਉੱਪਰ ਪੈਚ ਵਰਕ ਹੋਇਆ ਹੋਇਆ, ਇਸ ਤਰ੍ਹਾਂ ਨੈਕ ਦੇ ਉੱਪਰ ਪੈਚ ਵਰਕ ਹੋਇਆ ਹੋਇਆ, ਪੌਂਚਿਆਂ ਦਾ ਪੈਚ ਵਰਕ ਆ ਗਿਆ ਜੀ। ਇਹ ਪੌਂਚੇ ਦਾ, ਨੈਕ ਦਾ, ਇਹ ਘੇਰਾ ਆ ਗਿਆ। ਘੇਰੇ ਦੇ ਅਕੋਰਡਿੰਗ ਤੁਸੀਂ ਬਾਏ ਕਰ ਸਕਦੇ ਹੋ।
ਇਸ ਤਰ੍ਹਾਂ ਵਰਕ ਹੋਇਆ ਹੋਇਆ ਜੀ ਇਹਦੀ ਬਾਜੂ ਦੇ ਉੱਪਰ। ਸਕਰੀਨਸ਼ਾਟ ਲੈ ਕੇ ਮੰਗਵਾ ਸਕਦੇ ਹੋ। ਇਹਦੇ ਵਿੱਚ ਤਿੰਨ ਕਲਰਸ ਅਵੇਲੇਬਲ ਨੇ, ਮੈਂ ਤਿੰਨੋਂ ਕਲਰ ਸ਼ੋ ਕਰ ਦਿੰਨੀ ਆ। ਪਲੇਨ ਜੀ ਅਸੀਂ ਪਾ ਦੇਵਾਂਗੇ ਪਿਕਚਰ, ਤੁਸੀਂ ਉਹ ਕਰ ਲਿਓ। ਬਾਕੀ ਮੈਂ ਗਰੁੱਪ ਦਾ ਲਿੰਕ ਪਾਇਆ ਸੀਗਾ ਅਤੇ ਉਹ ਗਰੁੱਪ ਦੇ ਵਿੱਚ ਤੁਸੀਂ ਜੁਆਇਨ ਹੋ ਜਾਓ। ਸਟੋਰੀ ਦੇ ਉੱਪਰ ਪਾਇਆ ਹੋਇਆ ਜੀ ਲਿੰਕ ਸਟੋਰੀ ਦੇ ਉੱਪਰ। ਸਟੱਫ ਪਿਓਰ ਪਿਓਰ ਕਾਟਨ ਹੈ ਜੀ, ਪ੍ਰੀਮੀਅਮ ਕਾਟਨ ਹੈ ਸਟੱਫ। ਪੰਦਰਾਂ ਸੌ ਰੁਪਏ ਪ੍ਰਾਈਸ ਹੈ ਜੀ। ਇਹਦੇ 'ਚ ਤੁਹਾਨੂੰ ਇੱਕ ਆ ਗ੍ਰੇ ਕਲਰ ਵੀ ਮਿਲ ਜੂ, ਪਹਿਲਾਂ ਆਫ ਵਾਈਟ ਸੀਗਾ, ਇਹ ਗ੍ਰੇ ਕਲਰ ਹੈ। ਇੱਕ ਇਹਦੇ ਵਿੱਚ ਤੁਹਾਨੂੰ ਪਿਸਤਾ ਕਲਰ ਵੀ ਮਿਲ ਜੂ ਜੀ। ਤਿੰਨ ਕਲਰਸ ਮਿਲ ਜਾਣਗੇ, ਤਿੰਨਾਂ ਵਿੱਚੋਂ ਤੁਸੀਂ ਕੋਈ ਵੀ ਕਲਰ ਲੈ ਸਕਦੇ ਹੋ। ਘੇਰਾ ਜੀ ਤੁਸੀਂ ਮਤਲਬ ਦੱਸ ਦਿਓ ਕਿੰਨਾ ਘੇਰਾ ਚਾਹੀਦਾ, ਓਨੇ ਘੇਰੇ ਦੇ ਅਕੋਰਡਿੰਗ ਸੂਟ ਆਪਾਂ ਤੁਹਾਨੂੰ ਦੇ ਦਾਂਗੇ, ਜਿੰਨੇ ਘੇਰੇ ਦੇ ਵਿੱਚ ਤੁਹਾਨੂੰ ਚਾਹੀਦਾ ਹੋਇਆ। ਹਾਂਜੀ, ਮੋਸਟ welcome. Next ਹੈਗਾ ਜੀ ਇਹ ਵਾਲਾ ਸੂਟ, ਬਹੁਤ ਹੀ ਪਿਆਰਾ ਸੂਟ ਰੈਡੀ ਹੋਇਆ। ਇਸ ਤਰ੍ਹਾਂ ਨੈਕ ਕੋਲੇ ਵਰਕ ਆ ਜਾਊਗਾ। Thank you ਜੀ, thank you so much. ਇਸ ਤਰ੍ਹਾਂ ਜੀ ਘੇਰੇ ਦੇ ਉੱਪਰ ਵਰਕ ਆਊਗਾ। ਇਹ ਦੇਖ ਸਕਦੇ ਹੋ ਤੁਸੀਂ, ਤਿੰਨ ਫਲਾਵਰਸ ਮਿਲਣਗੇ ਤੁਹਾਨੂੰ ਸ਼ਰਟ ਦੇ ਉੱਪਰ। ਇਸ ਤਰ੍ਹਾਂ ਪ੍ਰੋਪਰ ਡਿਜ਼ਾਈਨਿੰਗ ਆਊਗੀ। ਇਹ ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਪਿਆਰਾ ਸੂਟ ਹੈ। ਤੇਰਾਂ ਸੌ ਰੁਪਏ ਦਾ ਪ੍ਰਾਈਸ ਹੈ ਤੇ ਬਾਜੂ ਦੇ ਉੱਪਰ ਵਰਕ ਆਊਗਾ ਤੇ ਸ਼ਰਟ ਤੇ ਪ੍ਰੋਪਰ ਵਰਕ ਆਊਗਾ। Pure premium cotton, khadi cotton ਦਾ ਸਟੱਫ ਹੈ ਜੀ ਇਹਦਾ। ਧੋਏ ਤੋਂ ਖਰਾਬ ਨਹੀਂ ਹੁੰਦੀ, ਨਾ ਸ਼ਾਈਨ ਜਾਂਦੀ। ਇਸ ਤਰ੍ਹਾਂ ਬਾਜੂ ਤੇ ਵਰਕ ਆਊਗਾ। ਤੇਰਾਂ ਸੌ ਰੁਪਏ ਸੂਟ ਦਾ ਪ੍ਰਾਈਸ ਹੈ ਜੀ। ਬਾਕੀ ਅੱਜ ਦੀ ਲਾਈਵ ਲਈ ਇੰਨਾ ਹੀ। ਜੋ ਵੀ ਸੂਟ ਤੁਹਾਨੂੰ ਪਸੰਦ ਆਇਆ, ਉਹਦਾ ਸਕਰੀਨਸ਼ਾਟ ਲੈ ਕੇ ਸਾਡੇ WhatsApp number, thank you ਜੀ, ਸਾਡੇ WhatsApp number ਅਠਾਸੀ ਚਾਰ ਸੌ ਛਿਹੱਤਰ ਜ਼ੀਰੋ ਜ਼ੀਰੋ ਦੋ ਸੌ ਉਣੰਜਾ ਤੇ ਜਿਹੜਾ ਵੀ ਸੂਟ ਤੁਸੀਂ ਕਹਿ ਰਹੇ ਹੋ ਮਾਰਕ ਕਰਕੇ ਭੇਜ ਦਿਓ ਜੀ, ਪ੍ਰਾਈਸ ਦੱਸ ਦੂੰਗੀ। ਅਠਾਸੀ ਚਾਰ ਸੌ ਛਿਹੱਤਰ ਜ਼ੀਰੋ ਜ਼ੀਰੋ ਦੋ ਸੌ ਉਣੰਜਾ ਤੇ ਮੈਸੇਜ ਕਰਕੇ ਆਪਣਾ ਆਰਡਰ ਤੁਸੀਂ ਬੁੱਕ ਕਰਵਾ ਸਕਦੇ ਹੋ। ਆਨਲਾਈਨ ਪੇਮੈਂਟ ਅਗਰ ਤੁਸੀਂ ਨਹੀਂ ਕਰ ਸਕਦੇ ਤਾਂ ਕੈਸ਼ ਔਨ ਡਿਲੀਵਰੀ ਵੀ ਕਰਵਾ ਸਕਦੇ ਹੋ। ਲਾਈਵ ਨੂੰ ਮੈਂ ਸੇਵ ਕਰ ਦੂੰਗੀ। ਜੋ ਵੀ ਸੂਟ ਪਸੰਦ ਆਇਆ, ਸਕਰੀਨਸ਼ਾਟ ਲੈ ਕੇ ਤੁਸੀਂ ਮੰਗਵਾ ਸਕਦੇ ਹੋ। ਹਾਂਜੀ, ਠੀਕ ਹੈ ਜੀ, ਮੈਂ ਲਾਈਵ ਨੂੰ ਸੇਵ ਕਰ ਦੂੰਗੀ। ਸਟੱਫ ਸਾਰਾ ਹੀ ਵਧੀਆ ਹੋਊਗਾ, ਸਟੱਫ ਦੇ ਵਿੱਚ ਤੁਹਾਨੂੰ ਕੋਈ ਵੀ ਦਿੱਕਤ ਨਹੀਂ ਆਊਗੀ। ਸਟੱਫ ਦੀ ਅਸੀਂ ਪੂਰੀ ਗਾਰੰਟੀ ਲੈਂਦੇ ਹਾਂ। ਬਾਕੀ ਅੱਜ ਲਈ ਇੰਨਾ ਹੀ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆਪਣਾ ਕੀਮਤੀ ਸਮਾਂ ਦੇ ਕੇ ਸਾਡੇ ਨਾਲ ਜੁਆਇਨ ਹੋਣ ਲਈ। Thank you ਜੀ, thank you so much. ਹਾਂਜੀ, ਮੈਂ ਬਿਲਕੁਲ ਵਧੀਆ, ਤੁਸੀਂ ਦੱਸੋ? ਬਾਕੀ ਕਮੈਂਟਸ ਦੇ ਵਿੱਚ ਇਸ ਤਰ੍ਹਾਂ ਜ਼ਰੂਰ ਦੱਸਿਓ। ਪੰਦਰਾਂ ਸੌ ਰੁਪਏ ਪ੍ਰਾਈਸ ਹੈ ਜੀ। ਬਾਕੀ ਕਮੈਂਟਸ ਦੇ ਵਿੱਚ ਇਸ ਤਰ੍ਹਾਂ ਜ਼ਰੂਰ ਦੱਸਿਓ ਤੁਹਾਨੂੰ ਸਾਡੀ ਲਾਈਵ ਕਿਵੇਂ ਲੱਗੀ ਤੇ ਜਿਹੜੀਆਂ ਲੇਟੈਸਟ ਰੀਲਸ ਪੋਸਟ ਹੋਈਆਂ, ਪਲੀਜ਼ ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਓ। ਲਾਈਵ ਦੇ ਵਿੱਚ ਵੀ ਲਾਈਕ ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਓ। ਸਤਿ ਸ਼੍ਰੀ ਅਕਾਲ ਜੀ, ਗੁੱਡ ਨਾਈਟ।